ਹਾਂਜੀ ਭਾਜੀ ਕੀ ਨਾਮ ਹੈ ਮੇਰਾ ਨਾਮ ਜਿਖਣ ਸਿੰਘ ਹੈ ਇਹ ਆਪਣਾ ਹੀ ਜਿਹੜਾ ਘਰ ਜਿੱਥੇ ਹਾਂਜੀ ਆਪਣਾ ਘਰ ਹੈ ਜੀ ਮੇਰੇ ਪਰਿਵਾਰ ਆ ਕੀ ਗੱਲ ਹੋਈ ਇੱਥੇ ਆਕਾ ਕੀ ਇੱਥੋਂ ਆਪਣੇ ਲਾਗੋਂ ਹੀ ਗਵਾਂਢੋਂ ਆਈ ਐ ਨੂਤਨਾ ਕੱਲੀ ਦੋਈ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਮੇਰਾ ਜੀ ਆ ਚੰਦ ਮਾ ਹੀ ਬਚਿਆ ਕਿੰਨੇ ਵਜੇ ਅਗਰ ਰਾਤ ਲਈ ਇਹ ਦੀ 10 ਵਜੇ ਦਾ ਟਾਈਮ ਹੀ 10 ਕੁ ਪਤਾ ਲੱਗਿਆ ਮੁੜ ਕੇ ਬੜਾ ਕੁੱਖ ਕੁਸ਼ਤ ਕੀਤੀ ਆ ਕਿ ਛੇਤੀ ਕਟੌਲ ਨਹੀਂ ਹੋ ਸਕਿਆ ਤੇ ਆਪ ਦਾ ਜੀ ਆ ਚੰਦ ਡੰਗਰ ਆਪਦੇ ਬਾਹਰ ਕੱਢੇ ਇਹ ਕੋ ਸਮਾਨ ਦੀ ਭਾੜੀ ਟੋਟ ਬਹੁਤ ਜ਼ਿਆਦੀ ਹੋ ਗਈ ਆ ਤਹੀਂ ਇਹ ਆਨੇ ਵੀ ਜਿਹੜੇ ਭੈਣ ਭਰਾ ਤੋਂ ਲੱਗੀ ਆ ਜਾਂ ਭੈਣ ਭਰਾ ਤੋਂ ਕਿਸੋ ਗਲਤੀ ਹੋ ਗਈ ਆ ਛੱਡਨਾ ਬਈ ਕੇ ਕੋਈ ਨਿਆ ਕਰ ਲਵੇ ਜਾਂ ਹਾਨਾ ਕੋਈ ਸਾਡਾ ਕੋਈ ਹੱਲ ਕਰ ਲਵੇ ਠੀਕ ਨਹੀਂ ਤੇ ਫਿਰ ਜੋ ਵੀ ਹੋਊਗੀ ਕਾਰਵਾਈ ਫਿਰ ਉਹ ਕਿਸੇ ਜੋ ਜੇ ਉਹ ਤੁਹਾਡਾ ਨਹੀਂ ਬੈਠਦੇ ਹਾਂਜੀ ਸਾਡਾ ਨਹੀਂ ਬੈਠਦੇ ਅੱਜ ਵੀਰੇ ਕੀ ਨਾਮ ਹੈ ਤੁਹਾਡਾ ਤੇ ਕੀ ਲੱਗਦੇ ਤੁਸੀਂ ਇਹਨਾਂ ਮੇਰਾ ਨਾਮ ਜੀ ਰਣਜੀਤ ਸਿੰਘ ਕਾਲਾ ਹੈ ਗਵੰਡੀ ਆ ਮੈਂ ਚਾਚਾ ਲੱਗਦਾ ਇਹਨਾਂ ਦਾ ਸਰਜੀਤ ਸਿੰਘ ਦਾ ਏ ਅੱਗ ਲੱਗੀ ਐ ਇਤਰਾ ਦੋ ਤਿੰਨ ਕਿਲੇ ਪਿਛਾ ਤੇ ਉਹ ਮੁੜ ਕੇ ਇਹਨਾਂ ਨੂੰ ਪਛਵਾੜਾ ਕਰਤਾ ਪੈਂਦਾ ਤੇ ਬਾਅਦ ਚ ਇਹਨਾਂ ਨੂੰ ਪਤਾ ਨਹੀਂ ਲੱਗਾ ਅੱਗ ਲੱਗੀ ਦਾ ਆਗੋ ਦਾ ਪਤਾ ਉਦੋਂ ਲੱਗਾ ਜਦੋਂ ਲਾਟਾਂ ਹੀ ਨਿਕਲ ਗਈ ਫਿਰ ਇਹਨਾਂ ਨੇ ਦੁਜਾ ਰੌਲਾ ਪਾਇਆ ਇਹ ਵੀ ਉਧਰੋਂ ਭਜਿਆ ਫਿਰ ਅੱਗ ਤੇ ਕਾਬੂ ਕੀਤਾ ਤੇ ਫਿਰ ਥੋੜਾ ਬੋੜਾ ਸਮਾਨ ਸਮੂਹ ਜਿਹੜਾ ਸੀ ਉਹ ਸਾਰਾ ਟਾ ਦਾ ਖਰਾਬ ਖਰੂਬ ਹੋ ਚੁੱਕਾ ਇਹ ਪਾਣੀ ਪੂਣੀ ਦੇ ਨਾਲ ਬਹੁਤ ਸੇਕ ਦੇ ਨਾਲ ਜੀ ਜਿੰਨਾ ਦੇ ਵੀਰ ਦੱਸ ਰਿਹਾ ਵੀ ਜਿਹੜੇ ਅੱਗ ਲਾਈ ਜਿਨ੍ਹਾਂ ਨੇ ਨਾੜ ਨੂੰ ਉੱਨਣਾ ਗੱਲਬਾਤ ਨਹੀਂ ਕੀਤੀ ਵੀ ਤੁਹਾਨੂੰ ਨਹੀਂ ਜੀ ਗੱਲਬਾਤ ਵੇਖੋ ਜਿਹੜੇ 2-3 ਪੈਲੀਆਂ ਲੱਗਦੀਆਂ ਉਹਨਾਂ ਨੇ ਇਹ ਨਾ ਕੀਤੀ ਆ ਅਜੇ ਕੋਈ ਨਿਆਣੀ ਦਿੰਦੇ ਨਾ ਦੂਜਿਆਂ ਦਾ ਮੇਰਾ ਕੰਮ ਨਹੀਂ ਦੂਜਿਆਂ ਦਾ ਮੇਰਾ ਕੰਮ ਨਹੀਂ ਤੇ ਕੋਈ ਵੀ ਉਤਰਾ ਕੋਈ ਵੀ ਨਹੀਂ ਤੁਹਾਨੂੰ ਪਤਾ ਜੀ ਮੰਦਾ ਜੇ ਨਜ਼ਰ ਕੋਈ ਕਾਨੂੰਨੀ ਕਾਰਵਾਈ ਨਾ ਹੋਵੇ ਇਹਦੇ ਆਂਦੇ ਚਲੋ ਬੈਠ ਕੇ ਗੱਲ ਕਰ ਲਈਏ ਤੇ ਪਰ ਜਿਹਨੂੰ ਆਂਦੇ ਆ ਉਹ ਕੋਈ ਵੀ ਨਹੀਂ ਨੰਨਾ ਇਹ ਬੰਨੇ ਤਰਦਾ ਪਈ ਆਪਾਂ ਬੈਠ ਕੇ ਗੱਲ ਕਰ ਲਈਏ ਕੀ ਤੁਸੀਂ हां जी भाई जी ਕੀ ਨਾਮ ਆ ਕਿਹੜਾ ਪਿੰਡ ਆ ਤੇ ਕੀ ਘਟਨਾ ਆ ਜਿਹੜੀ ਅੱਗ ਬਹੁਤ ਭਿਆਨਕ ਲੱਗੀ ਹਾਂ ਜੀ ਮੇਰਾ ਨਾਮ ਸਰਜੀਤ ਸਿੰਘ ਆ ਜੀ ਪਿੰਡ ਆਡਾ ਮੁਗਲ ਚੱਕ ਆ ਜੀ ਤੇ ਸਾਡੇ ਇਸ ਤਰ੍ਹਾਂ ਕਿਸ ਨੇ ਪਹਿਲੀ ਜੱਗ ਅੱਗ ਲਾਈ ਤੇ ਉਹ ਨੇਰ ਆ ਗਿਆ 10 ਵਜੇ ਉਹਨਾਂ ਲਾਈ ਅੱਗ ਸਾਢੇ 10 ਨੇਰ ਆ ਗਿਆ ਵਾ ਰਾਤ ਨੂੰ ਅੱਗ ਲਾਈ ਹਾਂ ਜੀ ਰਾਤ ਨੂੰ ਲਾਈ ਆ ਤੇ ਉਹ ਮੁੜ ਕੇ ਆ ਕੇ ਕਮਰੇ ਦੇ ਤੂੜੀ ਦੇ ਕਮਰੇ ਨੂੰ ਹੀ ਉਹਨੂੰ ਪਾ ਕੇ ਤੇ ਉਹ ਫਿਰ ਅੰਦਰ ਤੂੜੀ 14 15 ਟਰਾਲੀਆਂ ਉਹਨਾਂ ਨੂੰ ਅੱਗ ਲਾ ਕੇ ਨਾਲ ਇੱਕ ਵਸੋਂ ਵਾਲਾ ਕਮਰਾ ਸੀ ਉਦੇ ਵਿੱਚ ਵੀ ਅੱਗ ਚਲੇਗੀ। ਉਹਦੇ ਵਿੱਚ ਛੋਟਾ ਬੱਚਾ ਹੀ ਸੁੱਤਾ ਹੀ ਉਹ ਟਾਈਮ ਤੇ। ਉਹ ਟਾਈਮ ਤੇ ਸੌਂ ਗਿਆ ਤੇ ਵੀ ਇੱਕ LCD ਦੇ ਅੰਦਰ ਧੂਏਣਾ ਹੀ ਉਹ ਪਟਾਕਾ ਮਾਰ ਗਈ। ਵੀ ਬਹੁਤ ਜ਼ਿਆਦਾ ਮੰਦਾਲ ਵੀ ਮਾਲ ਬਚਾਇਆ ਤਗੜੇ ਹੋ ਗਏ। ਇਹ ਖੋਲ ਖਾਲ ਕੇ ਜੀ ਇਹਦੇ ਜਿਹੜੇ ਉਹ ਖਿੱਚ ਧੂਏ ਬਾਹਰ ਖੜ ਕੇ ਪਚਾਏ। ਅੱਗ ਜਿਹੜੀ ਸੀ ਬਹੁਤ ਜ਼ਿਆਦੀ ਹੋ ਗਈ। ਆਗੇ ਭੈਣ ਭਰਾ ਆਗੇ ਕੋਈ ਬੁਝਾਈ ਬੁਝਈ ਹੋ ਟਾਈਮ ਤੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚ ਕੀਤੀ ਜਾਂ ਕੋਈ ਪਾਣੀ ਵਾਲੀ ਗੱਡੀ ਵਗੈਰਾ ਤੁਸੀਂ ਏਅਰ ਬੈਗ ਵਗੇੜਿਆ ਉਹਨੂੰ ਹਾਂਜੀ ਗੱਡੀ ਆਈ ਹੀ ਕੋਈ ਡੇਢ ਦੋ ਘੰਟੇ ਬਾਅਦ ਆਈ ਹੀ ਗੱਡੀ ਹੁਣ ਕੀਤਾ ਉਹਨਾਂ ਨੂੰ ਉਹ ਕੋਈ 10 ਮਿੰਟ ਲਾ ਕੇ ਆ ਕੇ ਤੇ ਮੁੜ ਕੇ ਚਲੇ ਗਏ ਕਹਿੰਦੇ ਪਾਣੀ ਮੁੱਕ ਗਿਆ ਜੀ ਹਾਂਜੀ ਤੇ ਉਹਾਂ ਦੇ ਪਾਣੀ ਮੁੱਕ ਗਿਆ ਦਾ ਤੇ ਉਹ ਮੁੜ ਕੇ ਚਲੇ ਗਏ ਉਹਨਾਂ ਨੇ ਥੋੜਾ ਜਿਹਾ ਟਾਈਮ ਲਾਇਆ ਫਿਰ ਅਸੀਂ ਆ ਆ ਤੀ ਤੜਕੇ ਦੇ 4 ਵਜੇ ਤੱਕ ਲਾ ਲਓ ਵੀ ਪਾਣੀ ਘਰੇ ਮੋਟਰ ਚਲਾ ਕੇ ਜਨਰੇਟਰ ਲਾ ਕੇ ਤੇ ਪਾਣੀ ਪਾਉਂਦੇ ਦਾ ਇਹ ਕੀ ਜੇ ਅਗਰ ਕੋਈ ਜਾਣ ਬੁੱਝ ਕੇ ਲਾਈ ਆ ਕਿ ਜਾਂ ਰਾਤ ਲਾਉਣ ਦਾ ਅਧਿਕਾਰ ਹੈਗਾ ਇਹ ਰਾਤ ਕੋ ਅੱਗ ਲਾਈ ਇੰਨਾ ਟਾਈਮ ਨਹੀਂ ਰਾਤ ਵੀਰ ਜੀ ਕੋਈ ਹਕ ਤੇ ਇੰਨੀ ਗੱਲ ਲਾਉਣ ਦਾ ਪਰ ਰਾਤ ਨੂੰ ਚਾਹੀਦੀ ਨਹੀਂ ਦਿਨੇ ਲਾਵੇ ਕੋਈ ਬੰਦਾ ਤੇ ਪਤਾ ਵੀ ਲੱਗ ਜਾਂਦਾ ਵੀ ਦਿਨੇ ਲੱਗੀ ਕੋਈ ਕੰਟਰੋਲ ਚ ਕਰ ਲਈਦੀ ਆ ਕਿੰਨਾ ਸਮਾਂ ਰਾਤ ਦਾ ਰਾਤ ਦਾ 10 ਵਜੇ ਦਾ ਜੀ ਤੁਹਾਨੂੰ ਪਤਾ ਨਹੀਂ ਲੱਗਾ ਨਹੀਂ ਜੀ ਪਤਾ ਅੱਗ ਦਾ ਤੇ ਲੱਗ ਗਿਆ ਇਹ ਵੀ ਚਲੋ ਲੱਗੀ ਆ ਤੇ ਪਰ ਇੰਨਾ ਨਹੀਂ ਪਤਾ ਵੀ ਨੇਹਰ ਆ ਜਾਣਾ ਨੇਹਰ ਆਇਆ ਤੇ ਉਹਨੇ ਅੱਗ ਵੀ ਇੰਨਾ ਜ਼ਿਆਦਾ ਨੇਹਰੀ ਸਿੱਧੀ ਆ ਕੇ ਕਮਰੇਆਂ ਨੂੰ ਅੱਗ ਵੱਜੀ ਬੁੱਲ ਗਈ। ਬਾਕੀ ਕੋ ਜਾਨੀਮਾਲੀ ਨੁਕਸਾਨ। ਜਾਨੀਮਾਨ ਇਹ ਵੀ ਹੋ ਗਿਆ 75 ਉਹ ਤੇ ਨਹੀਂ ਕੋਈ ਹੋਇਆ ਵੀ ਮਾਲ ਬਹੁਤ ਔਖਾ ਪਹਚਾਇਆ ਖੋਲ ਕੇ। ਧੂਆ ਬਹੁਤ ਜ਼ਿਆਦਾ ਸੀ। ਜੀਆਂ ਦੇ ਵੀ ਬਹੁਤ ਔਖਾ। ਛੋਟਾ ਬੱਚਾ ਹੀ ਉਹਦਾ ਚੇਤਾ ਭੁੱਲ ਕੇ ਅੰਦਰੇ ਰਹਿ ਗਿਆ। ਪਰ ਬਾਅਦ ਚੋ ਕੱਢਿਆ ਉਹ। ਹੁਣ ਠੀਕ ਆ ਬੱਚੇ। ਹਾਂਜੀ ਠੀਕ ਆ ਹੁਣ। ਕੀ ਮੰਗ ਕਰਦੇ? ਮੰਗ ਇਹੋ ਕਰਦੇ ਆ ਵੀ ਸਾਡਾ ਕੋਈ ਹੈਲਪ ਕੀਤੀ ਜਾਵੇ ਵੀ ਉਹਦੇ ਵੱਲੋਂ ਕੀਤੀ ਜਾਵੇ ਜਿਵੇਂ ਅੱਗ ਲੱਗੀ ਆ ਵੀ ਆਨੂੰ ਤੇ ਪਤਾ ਹੀ ਹੁਣ ਬੰਦੇ ਜਿੰਨੇ ਲਾਈ ਆ। ਹੂੰ। ਤੇ ਅਹੀਂ ਤੇ ਚਾਹੁੰਦੇ ਆਂ ਵੀ ਚਲੋ ਇਤਨਾ ਬੈਠ ਕੇ ਗੱਲ ਹੋ ਜੇ ਜਾਂ ਕਿਵੇਂ ਵੀ ਆ ਆਡਾ ਜੋ ਹੋਇਆ ਵਾ ਪਰਦੇ ਬੰਦਾ ਤੇ ਕਮਰਾ ਹੀ ਇੱਕ ਤੁਹਾਨੂੰ ਪਤਾ ਹੈ ਵੀ ਜਿਹਦੀ ਪੈੜੀ ਆ ਅੱਗੇ ਲੱਗੀ ਹੈ ਜੋ ਵੀ ਹਾਂਜੀ ਉਹ ਪਤਾ ਹੀ ਆ ਜਿਹੜੀ ਪੈੜੀ ਤੋਂ ਅੱਗੇ ਸ਼ੁਰੂ ਹੋਈ ਆ ਚਲੋ ਬੰਦੇ ਨੇ ਲਾਈ ਵੀ ਆ ਉਹਨੇ ਤੇ ਜੇ ਤੁਸੀਂ ਉਹ ਤੁਹਾਡਾ ਕੋ ਬੈਠ ਕੇ ਗੱਲਬਾਤ ਨਹੀਂ ਕਰਦਾ ਤੇ ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਫਿਰ ਅੱਡ ਅਸੀਂ ਸਟੈਪ ਚੁੱਕਾਂਗੇ ਕੋਈ ਅੱਗੇ ਫਿਰ ਜਿਤਨਾ ਵੀ ਫਿਰ ਕਾਰਵਾਈ ਕਰਾਂਗੇ ਹੋਰ ਕੀ ਤੁਸੀਂ ਪ੍ਰਸ਼ਾਸਨ ਵੱਲੋਂ ਕੋਈ ਆ ਇਹਨੂੰ ਇਹੋ ਆਨੇ ਵੀ ਆਨੀ ਹੈਲਪ ਕੀਤੀ ਜਾਵੇ ਕੋਈ ਨਾ ਕੋਈ ਵੀ ਆਡੇ ਬਹੁਤ ਜ਼ਿਆਦਾ ਵੀ ਅਸੀਂ ਮਾਤੜ ਬੰਦੇ ਆ ਇਹ ਜ਼ਿਆਦਾ ਕੰਮ ਕਮਰਾ ਸ਼ੈੱਡ ਸਾਰਾ ਕੁਝ ਹੀ ਵੀ ਖਰਾਬ ਹੋ ਗਿਆ ਵਾ ਤੂੜੀ ਵੀ 14 15 ਟਰਾਲੀਆਂ ਸੜ ਗਈ ਆ ਇੱਕ ਮੇਰਾ ਵੀਰ ਆਇਆ ਇਹ ਲਾਗੋਂ ਸਿਧਵਾ ਪਿੰਡ ਆ ਦਾਨੀ ਉਹ ਦੋ ਟਰਾਲੀਆਂ ਤੂੜੀ ਦੀਆਂ ਲਾ ਕੇ ਗਿਆ ਅਸ ਤੂੜੀ ਇੱਕ ਬਿਲਕੁਲ ਹੀ ਡੈਡ ਖਤਮ ਹੋ ਗਈ ਹਾਂਜੀ ਤੂੜੀ ਬਿਲਕੁਲ ਖਤਮ ਹੋ ਗਈ